ਓ ਹੋ ਹੋ, ਕਾਂਡ ਹੋ ਗਿਆ ਮਿੱਤਰੋ, ਨੁਕਸਾਨ ਹੋ ਗਿਆ। ਆਹ ਦੇਖੋ, ਆਹ ਮੋਟਰ ਚਲਾਈ, ਉਧਰੋਂ ਪ੍ਰੈਸ਼ਰ ਇੰਨਾ ਪੈ ਗਿਆ, ਮਾਰਿਆ ਪੱਟ ਕੇ ਸਾਰਾ ਕੁਝ।
ਕਾਂਡ ਹੋ ਗਿਆ ਬਾਬਿਓ।
ਹੈਰਾਨਜਨਕ ਗੱਲ ਹੈਗੀ ਵੀ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਹੈਗਾ ਗੁਰਦੁਆਰਿਆਂ 'ਚ ਸੇਵਾ ਵਾਲਾ, ਹਨਾ। ਐਡਾ ਪਿੰਡ ਹੈਗਾ, 3000 ਵੋਟ ਆ, ਚਾਹੇ ਕਿਸੇ ਨੂੰ ਗੁੱਸਾ ਹੀ ਲੱਗੇ ਮੇਰੀ ਗੱਲ ਦਾ, ਮੈਂ ਔਨ ਕੈਮਰਾ ਬੋਲ ਰਿਹਾ ਹੈਗਾ। ਆ ਗੁਰਦੁਆਰੇ ਸਿਰਫ ਮਤਲਬ ਕਿ ਮੇਰੀ ਏਜ ਦੇ ਵਿੱਚ ਤਾਂ ਮੈਂ ਤੇ ਪਰਵਿੰਦਰ ਅਸੀਂ ਦੋਵੇਂ ਜਣੇ ਹੋਏ ਆ।
<laughs> ਆ ਗਿਆ ਬਾਬੇ।
ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ?
ਹਾਂਜੀ ਮਿੱਤਰੋ, ਕੀ ਹਾਲ ਚਾਲ? ਹੋਪ ਤੁਸੀਂ ਸਾਰੇ ਘੈਂਟ ਹੀ ਹੋਵੋਗੇ, ਘੈਂਟ ਹੀ ਹੋਣਾ, ਵਧੀਆ ਗੱਲ ਆ, ਘੈਂਟ।
ਅੱਜ ਦੀ ਵਲੌਗ ਦੀ ਸ਼ੁਰੂਆਤ ਊਠ ਦੇ ਨਾਲ।
ਮਿੱਤਰੋ ਗਏ ਨੇ ਊਠ ਜੀ ਮਿਲ ਚੁੱਕੇ ਨੇ।
ਊਠ ਦੇ ਨਾਲ।
ਊਠ ਜੀ।
ਤੇ ਅੱਜ ਮਿੱਤਰੋ
ਗੁਰਦੁਆਰਾ ਸਾਹਿਬ ਅੱਜ ਹਨਾ ਸੇਵਾ ਕਰਾਉਣੀ ਹੈਗੀ, ਪਰਸੋਂ ਆਪਣੇ ਹਨਾ 21 ਤਰੀਕ ਤੋਂ ਦੀਵਾਨ ਸ਼ੁਰੂ ਨੇ।
ਹਾਂ, ਆਪਣੇ ਹੈਗੇ ਨੇ ਜੀ ਗੁਰਦੁਆਰਾ ਸਾਹਿਬ ਦੀਵਾਨ ਸ਼ੁਰੂ, ਉਹਦੇ ਕਰਕੇ ਅੱਜ ਆਪਾਂ ਕਰਦੇ ਹਾਂ ਸੇਵਾ, ਧੋਣਾ ਵਗੈਰਾ, ਉੱਤੋਂ ਗੁੰਮਟ ਵਗੈਰਾ ਸਾਰਾ ਕੁਝ ਹਨਾ।
ਹਾਂ,
ਤੇ ਤਾਂ ਕਰਕੇ ਆਪਾਂ ਇੱਥੇ ਹੁਣ ਆਪਾਂ ਨੂੰ ਰਸਤੇ 'ਚ ਮਿਲ ਗਿਆ ਸੀ ਊਠ, ਮਤਲਬ ਇੱਥੋਂ ਸ਼ੁਰੂਆਤ ਕਰ ਦਿੰਦੇ ਆਪਾਂ ਵਲੌਗ ਦੀ।
ਸ਼ੁਰੂਆਤ ਇੱਥੇ ਹੀ ਕਰ ਚੁੱਕੇ ਆਪਾਂ ਹੁਣ।
ਤੇ
ਪਹਿਲਾਂ ਐਂ ਸੀ ਵੀ ਹਨਾ ਗੁਰਦੁਆਰਾ ਸਾਹਿਬ ਜਾ ਕੇ ਸ਼ੁਰੂਆਤ ਕਰ ਦਾਂਗੇ, ਮੈਂ ਚੱਲ ਰਸਤੇ 'ਚ ਹੀ ਕਰ ਦਿੰਦਾ।
ਹਾਂ,
ਕਹਿੰਦੇ ਜਿਹੜਾ ਊਂਠ ਦੇ ਥੱਲੋਂ ਹੀ ਲੰਘ ਜੇ, ਕਹਿੰਦੇ ਲੰਬਾ ਹੋ ਜਾਂਦਾ ਹਨਾ।
ਇਹ ਗੱਲ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਸੱਚ ਹੈ ਕਿ ਝੂਠ ਹੈ।
ਸਹੀ ਗੱਲ ਹੈ, ਇਹ ਗੱਲ ਤਾਂ ਮੋਟਰ ਹੈ ਨਗਾ ਦੇ ਭਜਾ ਕੇ ਸੁਣੀ ਵੱਡਾ ਹੋ ਜੂ ਪਲਟੀ ਹੈ ਓਏ।
ਵੱਡਾ ਹੋ ਜੂ। ਚਲੋ ਮਿੱਤਰੋ, ਆਜੋ ਹੁਣ ਚੱਲਦੇ ਆਪਾਂ ਫਿਰ ਗੁਰਦੁਆਰਾ ਸਾਹਿਬ, ਕਰਾਉਣਾ ਸੇਵਾ, ਆਜੋ ਫਿਰ।
ਪਲਟੀਨਾ ਕੀ ਉਹ ਬਣ ਜੂਗਾ, KTM ਬਣ ਜੂਗਾ, ਨਹੀਂ ਬੁਲਟ ਬਣ ਜੂਗਾ ਜੇ ਵਿੱਚ ਥੱਲੋਂ ਹੀ ਲੰਘਾ ਕੇ।
ਆਹੋ ਲਓ ਜੀ, ਗੁਰਦੁਆਰਾ ਸਾਹਿਬ ਗਏ ਪਹੁੰਚ। ਕੀੜੇ ਦੇਖੋ ਤੁਸੀਂ ਇੱਥੇ ਕਿੰਨੇ ਨੇ। ਹਾਂਜੀ, ਆ ਸਿੰਮੂ ਬਾਬਾ ਦੇਖੋ ਕੀੜੇ। ਉਹ ਸੁਣੋ, ਆਪਾਂ ਅੰਦਰੋਂ ਵੀ ਕਰਾਉਣੇ ਦਰਸ਼ਨ ਗੁਰਦੁਆਰਾ ਸਾਹਿਬ ਦੇ। ਟੈਂਕੀ ਆਪਾਂ ਨੇ ਪਾ ਲਈ ਟਰੈਕਟਰ ਮਗਰ, ਤੇ ਪਹਿਲਾਂ ਆਪਾਂ ਦੀਵਾਨ ਹਾਲ ਧੋ ਦਈਏ ਜਿੱਥੇ ਦੀਵਾਨ ਲੱਗਣਗੇ। ਤੇ ਇਸ ਤੋਂ ਪਹਿਲਾਂ ਵੀ ਕੁਝ ਸੇਵਾਦਾਰ ਲੱਗੇ ਹੋਏ ਨੇ, ਤਿੰਨ ਚਾਰ ਕੁ ਨਰੇਗਾ ਵਾਲੇ ਬੰਦੇ ਬੁਲਾ ਲਏ ਸੀ ਆਪਾਂ ਨੇ ਬੁੜੀਆਂ ਵਿੱਚ।
ਮੁੰਡੇ ਕੋਨੇ ਤਾਂ ਆਪਾਂ ਹੀ ਆਣਾ ਨਹੀਂ।
ਬਸ
ਓਕੇ ਰਿਪੋਰਟ ਆਈ ਬਸ।
ਆ ਪ੍ਰਧਾਨ ਨੇ ਜੀ, ਇੱਥੇ ਲੱਗਣਗੇ ਦੀਵਾਨ, ਸਫਾਈ ਚੱਲ ਰਹੀ ਹੈ।
ਹਾਂ ਜੀ, ਲਓ ਜੀ ਮਿੱਤਰੋ, ਟਰੈਕਟਰ ਸਟਾਰਟ ਕਰਤਾ ਜੀ ਨਾ, ਦੇਖੋ ਪ੍ਰੈਸ਼ਰ ਜਾਣ ਦੇ, ਪ੍ਰੈਸ਼ਰ ਹੀ ਬਹੁਤ ਆ, ਉਹੀ ਚੱਕ ਲੂ ਇਹਦਾ ਸਾਰਾ ਕੁਛ। ਬਸ ਦਰੀਆਂ ਤੋਂ ਬਚਾ ਕੇ ਸਾਨੂੰ। ਉਹ ਖੁੱਲ ਗਿਆ ਉਧਰੋਂ। ਹੋਰ ਕੀ ਗੱਲ ਹੈ ਜੀ?
ਉਹ ਉਧਰੋਂ ਪਾਣੀ ਖੁੱਲ ਗਿਆ ਜੀ। ਆ ਗਈ, ਹੁਣ ਚੱਲਿਆ ਉਧਰ। ਹੋਰ ਹੁਣ ਚੱਲਿਆ ਅਸਲੀ ਤਾਂ ਫਿਰ ਪ੍ਰੈਸ਼ਰ। ਪਹਿਲਾਂ ਉਧਰ ਨਿਕਲ ਗਿਆ ਸੀ ਪਾਈਪ ਜਾ। ਜਾਣ ਦੋ ਜਾਣ। ਦੇਖੋ ਪ੍ਰੈਸ਼ਰ ਮਿੱਤਰੋ। ਉਹ ਬਚਾ ਕੇ, ਉਹ ਕੋਟ ਕਿਹਦਾ ਸਣੀ ਓਏ?
ਕੋਈ ਨਾ ਕੋਈ ਨਾ ਕੋਈ
ਕੋਟ ਕਿਹਦਾ ਬਚਾ ਕੇ? ਸਣੀ ਓਏ, ਇੱਧਰ ਨੂੰ ਮਾਰੀ ਪ੍ਰੈਸ਼ਰ। ਆ ਦੇ ਆਪਾਂ ਕਿੱਡੀ ਦੂਰ ਖੜਿਆ ਤੇ ਕਿੱਡੀ ਦੂਰ ਆ ਰਿਹਾ ਪ੍ਰੈਸ਼ਰ। ਉਹਦੇ ਉਹ ਤੱਕ ਜਾ ਰਿਹਾ ਪ੍ਰੈਸ਼ਰ। ਪ੍ਰੈਸ਼ਰ ਹੀ ਬਹੁਤ ਆ। ਜਿਹੜੇ ਨੂੰ ਚੱਲ ਵੀ ਚੱਲ ਵੀ ਚੱਲ ਵੀ ਸੇਵਾਦਾਰਾ, ਸੇਵਾਦਾਰ ਚੱਲ ਵੀ ਚੱਲ ਵੀ ਸੇਵਾਦਾਰਾ। ਹੁਣ ਚਲੋ ਹੀ ਕਰੀਏ ਫਿਰ ਸਫਾਈ ਕਰਦੇ, ਬਾਅਦ ਚ ਮਿਲਦੇ ਹਾਂ ਤੁਹਾਨੂੰ ਹਨਾ।
ਹਾਂਜੀ ਮਿੱਤਰੋ, ਹੁਣ ਆਪਾਂ ਨੇ ਪੈਪ ਫੜਾਦਾ ਪ੍ਰਵਿੰਦਰ ਧੀਮਾਨ ਨੂੰ। ਆ ਚੱਲ ਮਾਰ ਪ੍ਰੈਸ਼ਰ। ਪ੍ਰੈਸ਼ਰ ਇੰਨਾ ਜ਼ਿਆਦਾ ਬੰਦੇ ਨੂੰ ਵੀ ਧੱਕਦਾ ਪਿੱਛੇ ਨੂੰ, ਹਨਾ। ਦੇਖ ਸੇਵਾਦਾਰ ਲੱਗੇ ਹੋਏ ਨੇ ਜੀ। ਤੇ ਵੈਸੇ ਇੱਕ ਮਤਲਬ ਕਿ ਹੈਰਾਨਜਨਕ ਗੱਲ ਹੈਗੀ ਵੀ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਹੈਗਾ ਗੁਰਦੁਆਰਿਆਂ 'ਚ ਸੇਵਾ ਵਾਲਾ, ਹਨਾ। ਐਡਾ ਪਿੰਡ ਹੈਗਾ, 3000 ਵੋਟ ਆ, ਚਾਹੇ ਕਿਹਨੂੰ ਗੁੱਸਾ ਹੀ ਲੱਗੇ ਮੇਰੀ ਗੱਲ ਦਾ, ਮੈਂ ਔਨ ਕੈਮਰਾ ਬੋਲ ਰਿਹਾ ਹੈਗਾ। ਆ ਗੁਰਦੁਆਰੇ ਸਿਰਫ ਮਤਲਬ ਕਿ ਮੇਰੀ ਏਜ ਦੇ ਵਿੱਚ ਤਾਂ ਮੈਂ ਤੇ ਪ੍ਰਵਿੰਦਰ ਅਸੀਂ ਦੋਵੇਂ ਜਣੇ ਹੋਏ ਆ ਮੁੰਡੇ, ਤੇ ਇੱਕ ਦੋ ਤਿੰਨ ਕੁ ਹੋਰ ਜਾਣੇ ਨੇ, ਇੱਕ ਸੇਵਾਦਾਰੀ ਹੈ ਗੁਰਦੁਆਰਾ ਸਾਹਿਬ ਦਾ। ਸਾਰੇ ਦੋ ਤਿੰਨ ਸੇਵਾਦਾਰ ਨੇ ਸੇਵਾ ਕਰਾਉਣ ਵਾਲੇ। ਦੇਖੋ ਕੋਈ ਨਹੀਂ ਆਇਆ ਹੈਗਾ ਬਈ ਸੇਵਾ ਕਰਾਉਣ। ਪਤਾ ਨਹੀਂ ਲੋਕਾਂ ਦੀ ਮੱਤ ਕਿਉਂ ਮਾਰੀ ਪਈ ਆ।
ਉਹ ਬਲ ਪੈ ਗਿਆ ਓਏ।
ਆਪਾਂ ਹੁਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਉੱਪਰ ਛੱਤ ਤੇ, ਕਿਉਂਕਿ ਥੱਲੋਂ ਪ੍ਰੈਸ਼ਰ ਨਹੀਂ ਜਾ ਰਿਹਾ ਉੱਪਰ ਨੂੰ, ਉਹਨਾਂ ਦੇ ਨਾਲ ਆਪਾਂ ਲੈ ਕੇ ਜਾਣਾ ਚਾਹੁੰਦੇ ਆ। ਤੇ ਤੁਸੀਂ ਕਰੋ ਦਰਸ਼ਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਸਤਨਾਮ ਸਤਨਾਮ ਵਾਹਿਗੁਰੂ। ਉੱਪਰ ਚੱਲਦੇ ਆਪਾਂ ਕੋਠੇ ਤੇ, ਆ ਜਾਓ ਫਿਰ। ਆਹ ਵੀ ਆਪਣਾ ਯਾਰ ਧੀਮਿਆਨ। ਉੱਪਰ ਦੇਖੋ ਕਿੰਨਾ ਗੰਦ ਪਿਆ, ਬਿੱਠਾਂ ਬੁੱਠਾਂ ਬਹੁਤ ਜ਼ਿਆਦਾ ਬਸ।
ਹੈ ਠੀਕ ਹੈ ਜੀ, ਠੀਕ ਹੈ। ਆ ਗਿਆ ਮਿੱਤਰੋ। ਲੋ ਜੀ ਮਿੱਤਰੋ, ਗੁਰਦੁਆਰਾ ਸਾਹਿਬ ਦੇ ਗੁੰਮਟ ਦੀ ਸਫਾਈ ਸ਼ੁਰੂ ਹੋ ਗਈ ਹੈ ਨਾ। ਉਹ ਦੇਖੋ ਪ੍ਰੈਸ਼ਰ ਦੇਖੋ ਤੁਸੀਂ, ਚੈੱਕ ਕਰੋ ਪ੍ਰੈਸ਼ਰ, ਉਹ ਹੋ ਜਾਂਦਾ ਉੱਤੇ ਤੱਕ ਨਾ। ਸਾਰੀ ਆ ਸਫਾਈ ਕਰ ਦੇਣੀ ਅੱਜ। ਆਹ ਕਬੂਤਰ ਨੇ ਯਾਦ ਆ, ਕਬੂਤਰਾਂ ਕਰਕੇ ਉਹ ਆ, ਨਹੀਂ ਤਾਂ ਹੋਰ ਤਾਂ ਕੋਈ ਉਹ ਨਹੀਂ। ਬਿੱਠਾਂ ਬੁੱਠਾਂ ਕੀਤੀਆਂ ਮੇਨ ਕਬੂਤਰਾਂ ਨੇ। ਆ ਦੇਖੋ ਕਿਵੇਂ ਕਰਦੇ ਗਰਾਂ ਮਾਰ ਕੇ ਮਾਰਦੇ ਜਾਲੀਆਂ ਜੁਲੀਆਂ ਤੇ। ਚਲੋ ਜੀ ਮਿਲਦੇ ਆ ਫਿਰ ਅੱਗੇ।
ਇੰਨਾ ਲਵੋ ਪ੍ਰੈਸ਼ਰ ਨਾ ਮਾਰ, ਉਹਦੇ ਨਾਲ ਤਾਂ ਮਾੜਾ ਟੰਗ ਪੱਟਿਆ ਜਾਊਗਾ ਫਿਰ ਜੇ ਲਵੋ ਮਾਰੇਗਾ।
ਉਹ ਨਹੀਂ, ਉਹ ਫਰਸ਼ ਧੋ ਰਿਹਾ।
ਗਲਜਾਰੀ ਕਿਉਂ ਗਲਜਾਰੀ ਕਿਵੇਂ ਆ?
ਵਧੀਆ ਵਧੀਆ।
ਠੀਕ ਆ। ਆ ਥੱਲੋਂ ਪਾਈਪ ਆਪਣੇ ਉੱਪਰ ਚਾੜਦੇ ਆ ਮਿੱਤਰੋ, ਸਫਾਈ ਹੋ ਰਹੀ ਹੈ। ਆਹ ਦੇਖੋ ਅੰਦਰ ਤੇ ਮਹਾਨ ਸੇਵਾ ਦਾ ਆਨੰਦ ਮਾਣਦੇ ਹੋਏ।
ਹੋਰ ਬਹੁਤ ਵਧੀਆ ਵੀਰੇ, ਬਹੁਤ ਵਧੀਆ ਫੀਲ ਹੋ ਰਿਹਾ ਗੁਰਦੁਆਰਾ ਸਾਹਿਬ ਦੀ ਸੇਵਾ ਕਰਕੇ ਨਾ, ਜੀ ਲੱਗਿਆ ਵਾ ਪੂਰਾ।
ਹਾਂ ਧੀਮਾਨ ਕਿਵੇਂ ਫੀਲ ਹੁੰਦਾ ਫਿਰ? ਹਾਂ, ਮੈਂ ਕਿਹਾ ਲੋਕ ਅੱਜ ਕੱਲ੍ਹ ਇੰਨੇ ਬਿਜੀ ਹੋ ਗਏ, ਮੈਂ ਕਿਹਾ ਗੁਰਦੁਆਰਿਆਂ 'ਚ ਸੇਵਾ ਵੀ ਨਹੀਂ ਹੁੰਦੀ ਹਨਾ।
ਹਾਂ ਹੋਰ ਸਹੀ ਗੱਲ ਆ। ਕੋਈ ਨਹੀਂ ਦੇਖਾ ਨਹੀਂ, ਆਪਾਂ ਦੋਨੇ ਆਏ ਹਨਾ।
ਹੋਰ
ਕਿੰਨੇ ਨੂੰ ਫੋਨ ਕੀਤਾ ਆਪਾਂ ਨੇ, ਕੋਈ ਕਹਿੰਦਾ ਬਿਮਾਰ ਆ, ਕੋਈ ਬਹਾਨੇ ਲਾਈ ਜਾਂਦੇ ਸਾਰੇ।
ਗੰਦ ਦੇਖੋ ਤੁਸੀਂ ਕਿੰਨਾ, ਹੋਰ ਗੰਦ ਦੇਖ ਨਾ।
ਕਿਵੇਂ
ਆ ਫਰਸ਼ ਦੇ ਉੱਪਰ ਨਾ ਮਾਰੀ, ਹਰਾ ਫਰਸ਼ ਪੱਟਿਆ ਜਾਊ ਨਾ, ਉਹ ਪੱਟਿਆ ਜਾਂਦਾ ਸੀ।
ਬਾਹਰ ਬੈਗ ਵਗ ਜਾ।
ਹਾਂ ਗੁਲਜ਼ਾਰੀ
ਪਤਾ ਕਿ ਮਾੜੋ ਉਹ ਰੜਕੇ ਨਾ ਕੱਢ ਜਾਣਗੇ ਸਹੀ ਆ।
ਕਿਵੇਂ
ਬਸ
ਸੰਗਦਾ ਮੁੰਡਾ, ਸ਼ਰਮਾਉਂਦਾ। ਕੀ ਕਰਨਾ ਦੱਸ ਹੁਣ?
ਉਹਦੇ ਬਾਅਦ ਮਾੜਾ ਸਾਈਡ ਤੇ ਜਾ ਕੇ ਉਹ ਰੜਕਾ ਫੇਰ ਦੇਣਾ।
ਓਏ ਅੱਧਾ ਕੁ ਫਰਸ਼ ਧੋਤਾ ਗਿਆ ਆਪਣਾ ਉੱਪਰੋਂ ਤੇ ਇਧਰੋਂ ਰਹਿ ਗਿਆ ਸੀਗਾ। ਆਪਣੀ ਹੁਣ ਟੈਂਕੀ ਹੋ ਗਈ ਖਤਮ। ਤੇ ਇੱਕ ਮਿੱਤਰੋ ਹੋਰ ਕਾਂਡ ਹੋ ਗਿਆ ਦੀ ਯਾਰ, ਸਾਡਾ ਜਰਾ ਸਾਹਮਣੇ ਜੋੜ ਆ ਨਾ, ਆਹ ਦੇਖੋ, ਮੈਂ ਇਹਦੇ ਲਵੇ ਲਵੇ ਨਾ ਉੱਪਰ ਜਿਹੜੀ ਆਹ ਦੇਖੋ ਸਜਾਵਟ ਕੀਤੀ ਹੋਈ ਆ, ਇਹਦੀਆਂ ਟਿੱਕੀਆਂ ਲੈਣ ਲੱਗ ਗਈਆਂ ਸੀ ਆ ਉੱਪਰੋਂ, ਪਾਣੀ ਦੇ ਨਾਲ ਥੱਲੇ ਡਿੱਗਣ ਲੱਗ ਜਾਂਦੀਆਂ। ਆਹ ਦੇਖੋ ਆਹ ਚੀਜ਼ਾਂ, ਇਹ ਮੈਂ ਲਵੇ ਜਾ ਕੇ ਨਾ ਉਹਦੇ ਤੇ ਉਹ ਜੋੜ ਦੇ ਕੋਲੇ ਜਾ ਕੇ ਮੈਂ ਚੁਗਣ ਲੱਗ ਗਿਆ, ਥੱਲੇ ਡਿੱਗੀਆਂ ਹੋਈਆਂ। ਇੰਨਾ ਜ਼ਿਆਦਾ ਭੈੜਾ ਕਰੰਟ ਮਾਰਿਆ ਨਾ ਇੱਥੋਂ, ਪੁੱਛੋ ਹੀ ਨਾ। ਹੁਣ ਮੈਂ ਡਰਦਾ ਮਾਰਾ ਥੱਲੇ ਨਹੀਂ ਜਾ ਰਿਹਾ ਇੱਧਰ ਦੀ।
ਤੇ ਕੰਮ ਆਪਣਾ ਅੱਧਾ ਹੋ ਗਿਆ ਕੰਪਲੀਟ ਤੇ ਅੱਧਾ ਕੁ ਰਹਿ ਗਿਆ। ਤੇ ਆ ਥੋੜਾ ਮੋਟਾ ਗੰਦ ਰਹਿ ਗਿਆ ਸੀ। ਆਹ ਦੇਖੋ ਉੱਪਰ ਕਬੂਤਰਾਂ ਦੀਆਂ ਬਿੱਠਾਂ ਬੁੱਠਾਂ, ਗੰਦ ਬਾਹਲਾ ਜ਼ਿਆਦਾ ਪਿਆ ਸੀਗਾ, ਇਹ ਗੰਦ ਰਹਿ ਗਿਆ। ਹਾਂ ਦੇਖੋ, ਤੇ ਬਸ ਇੰਨਾ ਕੁ ਕੰਮ ਸੀਗਾ। ਜਾਂ ਥੱਲੇ ਦੀਵਾਨ ਹਾਲ ਸੀ ਜਿਹੜਾ ਆਪਾਂ ਪਹਿਲਾਂ ਸਾਫ਼ ਕਰ ਰਹੇ ਸੀਗੇ, ਤੇ ਉਹਦੀ ਸਫਾਈ ਕਰਨੀ ਆ, ਇਹ ਕੰਮ ਸੀਗੇ। ਤੇ ਸੇਵਾਦਾਰ ਇਹਦੇ ਵੀ ਭੱਜ ਰਹੇ ਨੇ। ਆ ਦੇਖੋ ਇੱਥੇ ਨਾ ਗਲਤੀ ਨਾਲ ਥੱਲੇ ਪ੍ਰੈਸ਼ਰ ਵੱਜ ਗਿਆ ਪਾਣੀ ਦਾ। ਆ ਦੇਖੋ, ਚੱਲ ਕੋਈ ਨਹੀਂ, ਹੋ ਜਾਤਾ ਹੈ ਕਭੀ ਕਭੀ। ਆ ਜਾਓ ਹੁਣ ਆਪਾਂ ਚੱਲਦੇ ਹਾਂ ਬਾਹਰ ਨੂੰ ਫਿਰ। ਥੋੜੇ ਮੋਟੇ ਟਾਈਮ ਨੂੰ ਆਪਾਂ ਜਾਣਾਗਾ ਕਿਸੇ ਪਾਸੇ। ਥੋੜੀ ਆਪਾਂ ਨੂੰ ਜਲਦੀ ਤਾਂ ਦੇਖੋ ਥੱਲੇ ਉੱਪਰੋਂ ਕਿੰਨਾ ਗੰਦ ਆ ਕੇ ਥੱਲੇ ਡਿੱਗਿਆ ਬਿੱਠਾਂ ਬੁੱਠਾਂ। ਆ ਸਾਰਾ ਗੰਦ ਉੱਪਰੋਂ ਆਇਆ ਦੇਖੋ, ਆ ਸਾਰਾ ਗੰਦ ਦੇਖੋ। ਉਹੀ ਲੱਗਦਾ ਸੀ ਯਾਰ ਗੰਦ ਤਾਂ ਬਹੁਤ ਜ਼ਿਆਦਾ ਆ ਉੱਪਰ। 45 ਪੇਜ ਦੇਖੋ ਕੀ ਕੁਛ ਨਿਕਲਿਆ। ਟੈਂਕੀ ਆਪਾਂ ਬੰਦ ਕਰਤੀ ਕਿਉਂਕਿ ਤੁਹਾਨੂੰ ਦੱਸਿਆ ਜਿਵੇਂ ਪਾਣੀ ਹੋ ਗਿਆ ਖਤਮ। ਹੁਣ ਪਾਣੀ ਭਰਨਾ ਪਊ, ਘੱਟੋ ਘੱਟ 2 ਘੰਟੇ ਲੱਗ ਜਾਣਗੇ ਪਾਣੀ ਟੈਂਕੀ ਭਰਨ ਨੂੰ, ਘੰਟਾ ਲੱਗ ਜੂ, 2 ਘੰਟੇ। ਤੇ ਟਾਈਮ ਆਪਣਾ ਹੀ ਲੰਘ ਜਾਣਾ ਯਾਰ। ਚਲੋ ਕੋਈ ਗੱਲ ਨਹੀਂ, ਬਾਬਾ ਸੁੱਖ ਰੱਖੇ, ਬਾਬਾ ਸੇਵਾ ਕਰਾਵੇ ਤੇ ਆਪਾਂ ਕਰਦੇ ਰਹੀਏ, ਇਹ ਸੁੱਖਿਆ ਕਰੋ। ਟੈਂਕੀ ਭਰਦੇ ਹੁਣ ਆਪਾਂ।
ਟੈਂਕੀ ਭਰ ਲਈ ਹੁਣ।
ਆ ਸਾਡਾ ਵੀਰ ਗੇਰ, ਕਿਉਂ ਗੇਰ?
ਵਧੀਆ ਬਾਕਸ।
ਠੀਕ ਹੈ, ਸੇਵਾਦਾਰ ਬਹੁਤ ਤਗੜਾ ਹੈ, ਸੇਵਾ ਬਹੁਤ ਕਰਾਉਂਦਾ। ਹੁਣ ਟੈਂਕੀ ਦਾ ਰੌਲਾ ਪੈ ਗਿਆ ਮਿੱਤਰੋ, ਟੈਂਕੀ ਹੋ ਗਈ ਸਾਡੀ ਖਾਲੀ। ਤੇ ਜੇ ਅਸੀਂ ਆਹ ਸਬਮਰਸੀਬਲ ਮੋਟਰ ਦੇ ਨਾਲ ਭਰਦੇ ਹਾਂ ਫਿਰ ਤਾਂ ਲੱਗ ਜਾਣਾ ਟਾਈਮ ਬਾਹਲਾ ਜ਼ਿਆਦਾ ਸਾਨੂੰ। ਤੇ ਹੁਣ ਅਸੀਂ ਦੇਖਦੇ ਆਂਗੇ ਵੀ ਕਿਉਂ ਨਾ ਅਸੀਂ ਸਰੋਵਰ ਚੋਂ ਭਰ ਲਈਏ, ਹਨਾ। ਗੁਲਜ਼ਾਰੀ ਤਾਂ ਕਹਿੰਦਾ ਸਰੋਵਰ ਚੋਂ ਭਰੋ। ਤੇ ਹੁਣ ਆਹ ਕਲੰਪ ਨਹੀਂ ਖੁੱਲ ਰਿਹਾ, ਪਹਿਲਾਂ ਅਸੀਂ ਕਲੰਪ ਖੋਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਹੱਥਾਂ ਨਾਲ ਨਹੀਂ ਖੁੱਲਦਾ ਹੈਗਾ ਇਹ। ਅੰਦਰੋਂ ਪੇਚਕਸ ਲੈ ਕੇ ਆ ਜਾ, ਭੱਜ, ਉਹਦੇ ਨਾਲ ਖੋਲੂ। ਟਰੈਕਟਰ ਲੈ ਆਏ ਆਪਾਂ, ਟਰੈਕਟਰ ਇਧਰ, ਟਰੈਕਟਰ ਓਏ, ਟਰੈਕਟਰ ਲਿਆਂਦਾ ਮਿੱਤਰੋ।
ਟਰੈਕਟਰ ਲਿਆਂਦਾ, ਟਰੈਕਟਰ।
ਤੇ ਹੁਣ ਪਾਣੀ ਭਰ ਲਈਏ ਆਪਾਂ ਇਧਰੋਂ। ਆ ਵੱਡੀ ਸਬਮਰਸੀਬਲ ਮੋਟਰ ਲੱਗੀ ਹੋਈ ਆ ਇੱਧਰ, ਤੇ
ਆ ਰਹੇਗਾ ਪੇਟ ਬਹੁਤ ਫੜਦਾ ਹੀ ਨਹੀਂ।
ਭਰ ਲਈਏ ਟੈਂਕੀ।
ਚਲਾ ਦੇ, ਚਲਾ ਦੇ।
ਚਲਾ ਦੋ, ਚਲਾ ਦੋ।
ਓਏ ਆਪਦੇ ਮੂੰਹ ਬਣੀ ਨਾ।
ਟੈਂਕੀ ਯਾਰ ਪਾਣੀ ਖਿੱਚ ਨਹੀਂ ਰਹੀ। ਤੇ ਹੁਣ ਤਾਂ ਦੇਸੀ ਤਰੀਕਾ ਚੱਕਦਾ ਕੰਮ, ਫਿਰ ਅਸੀਂ ਪਾਈਪ ਫਸਾ ਕੇ ਇਹਦੇ ਮੂਹਰੇ। ਚਲੋ, ਹਲੇ ਨਹੀਂ ਆਉਂਦਾ, ਹਲੇ ਚਲਾਉਣਾਗਾ।
ਚਲਾ ਦੋ ਮੋਟਰ ਭਾ। ਓ ਹੋ ਹੋ, ਕਾਂਡ ਹੋ ਗਿਆ ਮਿੱਤਰੋ, ਨੁਕਸਾਨ ਹੋ ਗਿਆ। ਆਹ ਦੇਖੋ, ਆਹ ਮੋਟਰ ਚਲਾਈ, ਉਧਰੋਂ ਪ੍ਰੈਸ਼ਰ ਇੰਨਾ ਪੈ ਗਿਆ, ਮਾਰਿਆ ਪੱਟ ਕੇ ਸਾਰਾ ਕੁਝ।
ਕਾਂਡ ਹੋ ਗਿਆ ਬਾਬਿਓ।
ਹਾਏ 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 ਹਾਏ।
ਬਹੁਤ ਮਾੜਾ ਹੁਆ।
ਮਾੜਾ ਹੁਆ।
ਮਾੜਾ ਹੁਆ।
ਆ ਪੱਟਦਾ ਮਿੱਤਰੋ ਸਾਰਾ।
ਜੀਤਨ ਬਾਈ ਨੂੰ ਫੋਨ ਕਰੋ, ਕਰਕੇ ਜਾਊਗਾ।
ਇਹ ਹੁਣ ਵੱਧ ਗਿਆ ਇੱਥੇ ਵਾਧਾ, ਤੇ ਹੁਣ ਬੁਲਾਉਣਾ ਪਊ ਇੱਥੇ ਮਕੈਨਿਕ ਨੂੰ, ਉਹ ਕਰਕੇ ਜਾਊ ਸੂਤ ਇਹਨੂੰ ਸੈੱਟ। ਚੱਲ ਦੇਖਦੇ ਆ ਕੀ ਬਣਦਾ।
ਹਾਂਜੀ ਮਿੱਤਰੋ, ਚੱਲ ਪਿਆ ਜੀ ਹਨਾ ਗੇਟ ਵਾਲਾ, ਟੈਂਕੀ ਭਰ ਰਹੇ ਆ। ਪ੍ਰੈਸ਼ਰ ਚੈੱਕ ਕਰੋ। ਚਲੋ ਜੀ, ਟੈਂਕੀ ਭਰ ਕੇ ਮਿਲਦੇ ਆ ਜੀ, ਮੋਟਰ ਵੀ ਚੱਲਦੀ ਹੈ ਨਾ। ਆ ਨਹੀਂ ਓ ਮਿੱਤਰਾ।
ਟਰਾਲੀ ਭਰ ਕੇ, ਟਰਾਲੀ ਭਰ ਕੇ, ਟੈਂਕੀ ਭਰ ਕੇ, ਟੈਂਕੀ ਭਰ ਕੇ ਆਪਣੇ ਖੜਾਤੀ, ਟਰੈਕਟਰ ਖੜਾਤਾ ਤੇ ਆਹ ਰਹਿ ਗਿਆ ਬਸ ਗੰਦ ਗੁੰਦ ਸਾਫ਼ ਕਰਨਾ। ਤੇ ਹੁਣ ਮੈਂ ਜਾ ਰਿਹਾ ਗਾ ਮਿੱਤਰੋ ਘਰ ਨੂੰ, because ਤੁਹਾਨੂੰ ਦੱਸਿਆ ਸੀ ਆਪਾਂ ਨੇ ਜਾਣਾ ਗਾ, ਕੰਮ ਸੀ ਥੋੜਾ।
ਅੱਧ ਵਿਚਾਲੇ ਕੰਮ
ਤੇ ਪਿੰਡ ਚੱਲੇ ਆ ਘਰ ਨੂੰ।
Because because Ki, because because ਕੀ ਕਰੀ ਇਹਨਾਂ ਤੂੰ?
ਹਾਂ ਧੀਮਾਨ।
ਹਾਂ।
ਕਿੱਦਾਂ?
ਵਧੀਆ।
ਹਾਏ ਹਾਏ, ਕਾਲਿਆ ਜਿਹਾ। ਤੇ ਆ ਜਾਓ ਮਿੱਤਰੋ, ਫਿਰ ਚੱਲਦੇ ਹਾਂ ਹੁਣ ਪਿੰਡ ਨੂੰ, ਪਿੰਡ ਵਾਲੇ ਘਰੇ ਜਾਂਦੇ ਆਪਾਂ। ਕੱਢ ਬਈ ਮੋਟਰਸਾਈਕਲ।
ਬਸ।
ਮਿੱਤਰੋ, ਮੋਟਰਸਾਈਕਲ ਤੋਂ ਥੱਲੇ ਦੇਖੇ, ਲੋਰ ਮਾਰੀ ਦੁਬਾਰਾ। ਆਏ ਹਾਏ, ਗੁੱਸਾ ਕਰਦਾ ਸੀਗਾ, ਕਹਿੰਦਾ ਮੈਂ ਨਹੀਂ ਦਿਖਾਉਂਦਾ ਹੈਗਾ। ਤੋ ਠੀਕ ਆ ਮਿੱਤਰੋ, ਘਰੇ ਆ ਗਏ। ਇਹਦੇ ਨਾਲ ਹੀ ਬਲੌਗ ਦਾ ਕਰਨ ਲੱਗੇ ਆਂਗੇ ਆਪਾਂ ਐਂਡ। ਜਿਹਨੂੰ ਜਿਹਨੂੰ ਆਪਣਾ ਬਲੌਗ ਵਧੀਆ ਲੱਗਿਆ, ਉਹ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਐਂਡ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਬਟਨ ਕਰ ਲਿਓ ਔਨ। ਠੀਕ ਹੈ ਜੀ, ਮਿਲਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਨਾਲ, ਹੁਣ ਤੱਕ ਲਈ। ਬਾਏ।